ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Pranav Times, ਮੈਂ ਹਾਂ ਸੁਮਿਤ ਵਰਮਾ। ਲਗਾਤਾਰ ਲੁਧਿਆਣਾ ਦੇ ਵਿੱਚ ਜਿਹੜੇ ਆ ਚੋਰੀ ਦੇ ਵਾਰਦਾਤਾਂ ਨੇ ਜਿਹੜੀ ਉਹ ਸਾਹਮਣੇ ਆ ਰਹੀਆਂ ਨੇ। ਅੱਜ ਅਸੀਂ ਖੜੇ ਆ ਤਾਜਪੁਰ ਰੋਡ ਦੇ ਅਧੀਨ ਪੈਂਦੇ ਆਪਣਾ ਪੁਨੀਤ ਨਗਰ ਦੇ ਵਿੱਚ, ਜਿੱਥੇ ਕਿ ਤੁਹਾਨੂੰ ਦਿਖਾ ਰਹੇ ਹਾਂ ਕਿ ਆਹ ਫੈਕਟਰੀ ਆ ਕਾਵਿਊ ਇੰਡਸਟਰੀ, ਜਿੱਥੇ ਕਿ ਦੱਸਿਆ ਜਾ ਰਿਹਾ ਕਿ ਅ, ਟਰਾਂਸਫਾਰਮ ਜਿਹੜਾ ਬਣਾਉਣ ਦਾ ਇੱਥੇ ਕੰਮ ਚੱਲਦਾ ਹੈ। ਲੇਕਿਨ ਸਭ ਤੋਂ ਵੱਡੀ ਗੱਲ ਇਹ ਆ ਕਿ ਚੋਰਾਂ ਵੱਲੋਂ ਜਿਹੜੀ ਆ ਇਸ ਫੈਕਟਰੀ ਦੀ ਜਿਹੜੀ ਪਿਛਲੀ ਦੀਵਾਰ ਆ ਉਸ ਨੂੰ ਤੋੜ ਕੇ ਜਿਹੜੀ ਫੈਕਟਰੀ ਦੇ ਵਿੱਚ ਅ, ਜਿਹੜੇ ਜ਼ਰੂਰੀ ਜਿਹੜੇ ਮਹਿੰਗੇ ਔਜ਼ਾਰ ਸੀਗੇ, ਜਿਵੇਂ ਕਿ ਤਾਂਬੇ ਦੀ ਤਾਰੀਆਂ ਤਾਰਾਂ ਨੇ, ਉਹ ਇੱਥੋਂ ਦੀ ਜਿਹੜੀਆਂ ਅ, ਚੋਰੀ ਕੀਤੀਆਂ ਗਈਆਂ ਨੇ। ਲਗਾਤਾਰ ਜਿਹੜਾ ਹੈ ਲੁਧਿਆਣਾ ਦੇ ਵਿੱਚ ਜਿਹੜੇ ਚੋਰਾਂ ਦੇ ਅ, ਚੋਰਾਂ ਦੇ ਹੌਸਲੇ ਜਿਹੜੇ ਆ ਉਹ ਬੁਲੰਦ ਦੇਖਣ ਨੂੰ ਮਿਲ ਰਹੇ ਨੇ। ਤੇ ਤੁਹਾਨੂੰ ਇੱਕ ਵਾਰੀ ਦਿਖਾਊਂਗਾ ਕਿ ਆ ਜਿਹੜਾ ਤੁਸੀਂ ਦੇਖ ਸਕਦੇ ਹੋ ਕੂੜਾ ਦਾ ਡੰਪ ਆ, ਬਿਲਕੁਲ ਇਹਦੇ ਆਪੋਜ਼ਿਟ ਜਿਹੜੀ ਆ ਇਹ ਫੈਕਟਰੀ ਆ। ਤੇ ਦੱਸਿਆ ਵੀ ਜਾ ਰਿਹਾ ਕਿ ਜਿਹੜੀ ਹੋਰ ਵੀ ਇੱਥੇ ਨੇੜੇ ਤੇੜੇ ਫੈਕਟਰੀਆਂ ਨੇ, ਲਗਾਤਾਰ ਕਿਸੇ ਨਾ ਕਿਸੇ ਦਿਨ ਉੱਥੇ ਵੀ ਜਿਹੜੀਆਂ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ। ਤੇ ਅਸੀਂ ਅੰਦਰ ਚੱਲਦੇ ਹਾਂ ਤੇ ਤੁਹਾਨੂੰ ਦਿਖਾਵਾਂਗੇ ਤਸਵੀਰਾਂ ਜਿਹੜੀ ਕਿ ਅੰਦਰ ਅ, ਕਿਸ ਪ੍ਰਕਾਰ ਜਿਹੜੀ ਆ, ਕਿਸ ਤਰ੍ਹਾਂ ਜਿਹੜੀ ਆ ਇਹ ਸਾਰੀ ਦੀਵਾਰ ਜਿਹੜੀ ਆ ਤੋੜ ਕੇ ਜਿਹੜੇ ਚੋਰਾਂ ਵੱਲੋਂ ਜਿਹੜਾ ਇੱਥੋਂ ਜੀ ਚੋਰੀ ਕੀਤੀ ਗਈ ਹੈ। ਤੇ ਲਗਾਤਾਰ ਤੁਹਾਨੂੰ ਸੀਸੀਟੀਵੀ ਵੀ ਇੱਕ ਪਾਸੇ ਫੁਟੇਜ ਸਾਡੀ ਚੱਲ ਰਹੀ ਹੈ, ਸਕਦੇ ਹੋ ਸਾਹਮਣੇ ਤਸਵੀਰਾਂ ਦੇ ਵਿੱਚ ਕਿ ਜਿਹੜਾ ਤੇ ਜਿਵੇਂ ਕਿ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ ਕਿ ਚੋਰੀ ਜਿੱਥੋਂ ਹੋਈ ਆ ਉਹਦੇ ਵੀ ਦਿਖਾਉਂਦੇ ਆ ਕਿਸ ਤਰ੍ਹਾਂ ਜਿਹੜੀ ਆ ਨੌਂ ਇੰਚ ਦੀ ਜਿਹੜੀ ਦੀਵਾਰ ਦੱਸੀ ਜਾ ਰਹੀ ਆ, ਉਹਨੂੰ ਜਿਹੜਾ ਕਿ ਚੋਰਾਂ ਵੱਲੋਂ ਤੋੜ ਕੇ ਜਿਹੜਾ ਇੱਥੋਂ ਦੀ ਜਿਹੜਾ ਕੀਮਤੀ ਸਮਾਨ ਆ, ਮਹਿੰਗਾ ਸਮਾਨ ਆ, ਉਹ ਇੱਥੋਂ ਦੀ ਜਿਹੜਾ ਹੈ ਚੋਰੀ ਕੀਤਾ ਗਿਆ। ਤੇ ਜਿਵੇਂ ਕਿ ਤੁਹਾਨੂੰ ਦਿਖਾ ਦਈਏ ਕਿ ਆਹ ਦੇਖ ਸਕਦੇ ਹੋ ਕਿ ਇੱਥੇ ਇੱਕ ਨੌਂ ਇੰਚ ਦੀ ਦੀਵਾਰ ਦਿਖਾਈ ਦੇ ਰਹੀ ਆ ਤੇ ਇਸ ਨੂੰ ਜਿਹੜਾ ਬਕਾਇਦਾ ਜਿਹੜਾ ਹੈ ਤੋੜਿਆ ਗਿਆ। ਤੋੜਨ ਤੋਂ ਬਾਅਦ ਜਿਹੜਾ ਚੋਰਾਂ ਵੱਲੋਂ ਜਿਹੜਾ ਹੈ ਕਿ ਇੱਥੋਂ ਦੇ ਜਿਹੜਾ ਕੀਮਤੀ ਸਮਾਨ ਆ ਉਹ ਇੱਥੋਂ ਦੀ ਕੱਢਿਆ ਗਿਆ। ਦੇਖ ਸਕਦੇ ਹੋ ਤਸਵੀਰਾਂ ਤੇ ਪਿੱਛੇ ਜਿਹੜਾ ਇਹ ਇੱਥੇ ਖੇਤ ਨੇ, ਖੇਤ ਦੇ ਵਿੱਚ ਦੇਖ ਸਕਦੇ ਹੋ ਪਾਣੀ ਵੀ ਲੱਗਾ ਹੋਇਆ ਵਾ, ਕਿਉਂਕਿ ਦੱਸਿਆ ਜਾ ਰਿਹਾ ਕਿ ਪਰਸੋਂ ਦੀ ਇਹ ਵਾਰਦਾਤ ਆ, ਰ- ਰਾਤ ਦੀ ਵਾਰਦਾਤ ਆ। ਤੇ ਤੁਹਾਨੂੰ ਵੀ ਪਤਾ ਕਿ ਪਰਸੋਂ ਜਿਹੜੀ ਆ ਬਾਰਿਸ਼ ਹੋਈ ਸੀ, ਜਿਸ ਕਰਕੇ ਦੇਖ ਸਕਦੇ ਖੇਤਾਂ ਵਿੱਚ ਪਾਣੀ ਜਿਹੜਾ ਪੂਰਾ ਭਰਿਆ ਪਿਆ ਵਾ। ਤੇ ਹੁਣ ਅਸੀਂ ਇੱਥੇ ਜਿਹੜਾ ਇਹ ਅ, ਜਿਹੜੇ ਫੈਕਟਰੀ ਦੇ ਮਾਲਕ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਕਿੰਨ- ਅ, ਕਦੋਂ ਦਾ ਇਹ ਵਾਕਿਆ ਵਾ ਤੇ ਕਿੱਦਾਂ ਇਹ ਜਿਹੜੀ ਆ ਚੋਰੀ ਪੂਰੀ ਹੋਈ ਆ। ਤੇ ਸਾਡੇ ਨਾਲ ਫੈਕਟਰੀ ਦੇ ਮਾਲਕ ਨੇ। ਸਰ, ਕੀ ਨਾਮ ਆ ਤੁਹਾਡਾ?
ਰੋਹਿਤ ਜੈਨ।
ਇੱਕ ਵਾਰੀ ਸਾਡੇ ਦਰਸ਼ਕਾਂ ਨੂੰ ਦਰਸ਼ਕਾਂ ਨੂੰ ਦਿਖਾਓਗੇ ਕਿਵੇਂ ਚੋਰੀ ਹੋਈ ਆ, ਕੀ ਕੀ ਸਮਾਨ ਤੁਹਾਡਾ ਇੱਥੋਂ ਜੀ ਚੋਰੀ ਹੋਇਆ ਵਾ? ਤਾਂ ਦਿ- ਹਾਂਜੀ
ਸਰ, ਇਹਦੇ ਇਹਦੇ ਨਾਲ ਦੀ ਕੋਪਰ ਦੀ ਰੀਲਾਂ ਸੀਗੀਆਂ, ਇਹ ਘੱਟੋ ਘੱਟ ਅ, ਇੱਕ ਟਨ ਇੱਕ ਟਨ ਤਾਰ ਇੱਥੇ ਕੋਪਰ ਦੀ ਪਈ ਸੀਗੀ।
ਠੀਕ ਹੈ ਜੀ।
ਇੱਕ ਅ, ਕੀ ਕਹਿੰਦੇ ਕੋਪਰ ਦੀ ਤਾਰ, ਇਹ ਸਾਰੀਆਂ ਸਰ ਰੀਲਾਂ ਚੱਕ ਕੇ ਲੈ ਗਏ। ਇੱਥੇ ਦੀ ਟਰਾਂਸਫਾਰਮਰ ਬਣੇ ਹੋਏ ਸੀ ਸਾਡੇ ਦੇ ਨਾਲ ਟਰਾਂਸਫਾਰਮਰ ਬਣੇ ਹੁੰਦੇ ਆ ਇਹਦੇ ਨਾਲ ਦੇ।
ਹਾਂਜੀ ਹਾਂਜੀ
ਸਾਰੇ ਟਰਾਂਸਫਾਰਮਰ ਸਾਡੇ ਚੋਰੀ ਹੋ ਗਏ। ਇਹਨਾਂ ਨੇ ਅ, ਸਾਰੇ ਬੰਦ ਦੀ ਬੰਦ ਰੀਲਾਂ ਚੱਕ ਕੇ ਲੈ ਗਏ। ਇੱਥੇ ਨਾਲੇ ਅਸੀਂ ਕੇਬਲਾਂ ਮੰਗਾਈਆਂ ਹੋਈਆਂ ਸੀਗੀਆਂ, ਵੱਡੀਆਂ ਪਾਵਰ ਕੇਬਲਾਂ।
ਸਰ, ਜੇ ਗੱਲ ਕੀਤੀ ਜਾਵੇ ਕਿ- ਕਿਹੜੇ ਦਿਨ ਦਾ ਵਾਕਿਆ ਪੂਰਾ?
ਇਹ ਸਰ ਕੱਲ੍ਹ ਮਤਲਬ ਸਵੇਰੇ ਅਸੀਂ ਦਰਖਾਸਤ ਲਿਖਾਈ ਹੈ, ਪ- ਪਰਸੋਂ ਰਾਤ ਨੂੰ ਹੋਇਆ ਇਹ।
ਪਰਸੋਂ ਰਾਤ ਨੂੰ ਹੋਇਆ ਵਾ।
ਰਾਤ ਨੂੰ ਹੋਇਆ ਇਹ।
ਤੇ ਤੁਹਾਨੂੰ ਕੀ ਕੁਛ ਦਾ ਸ਼ੱਕ ਹੈਗਾ ਵਾ?
ਨਹੀਂ, ਸ਼ੱਕ ਨਹੀਂ ਹੈ ਸਰ, ਇਹ ਐਕਚੁਅਲ ਨਾ ਏਰੀਆ ਪੂਰਾ ਨਸ਼ੇੜੀਆਂ ਦਾ ਬਣ ਚੁੱਕਿਆ ਇਹ।
ਠੀਕ ਹੈ ਜੀ।
ਹ- ਹਰ ਜਗ੍ਹਾ ਤੇ ਚੌਂਕਾਂ ਦੇ ਵਿੱਚ ਦੇਖੋ, ਜਿੱਥੇ ਖਾਲੀ ਜਗ੍ਹਾ ਮਿਲਦੀ ਹੈ ਉੱਥੇ ਤੁਹਾਨੂੰ ਇੰਜੈਕਸ਼ਨ ਲੱਭੂਗਾ ਇੱਥੇ।
ਹਾਂਜੀ, ਠੀਕ ਹੈ।
ਪੂਰੇ ਕੋਈ ਨਸ਼ੇ ਉੱਤੇ ਕੋਈ ਕੋਈ ਕਾਰਵਾਈ ਨਹੀਂ ਹੋ ਰਹੀ। ਬੜਾ ਬੁਰਾ ਹਾਲ ਇੱਥੇ ਦੇ ਏਰੀਏ ਦਾ।
ਹਰ ਚੌਂਕ ਦੇ ਵਿੱਚ ਨਸ਼ੇੜੀਏ ਬੈਠੇ, ਹਰ ਜਗ੍ਹਾ ਤੇ ਨਸ਼ੇੜੀਏ ਬੈਠੇ, ਚਿੱਟੇ ਵਾਲੇ ਇੰਨੇ ਹੋਏ ਪਏ ਇੱਥੇ ਔਰ ਹਰ ਰੋਜ਼ ਕਿਸੇ ਨਾ ਕਿਸੇ ਫੈਕਟਰੀ ਨੂੰ ਨਿਸ਼ਾਨਾ ਬਣਾਇਆ ਜਾਂਦਾ ਇੱਥੇ।
ਸਰ, ਕਿੰਨੇ ਕਿੰਨਾ ਕਾ ਸਮਾਨ ਲੈ ਗਏ, ਕਿੰਨੇ ਦਾ ਨੁਕਸਾਨ ਹੋ ਗਿਆ ਤੁਹਾਡਾ?
ਤੇਰਾਂ ਕੁ ਲੱਖ ਰੁਪਏ ਤੇ ਤੇਰਾਂ ਸਵਾ ਤੇਰਾਂ ਲੱਖ ਰੁਪਏ ਦਾ ਇਹ ਨੁਕਸਾਨ ਅ, ਕੋਪਰ ਚੁੱਕ ਕੇ ਸਾਰਾ ਕੁਝ ਚੁੱਕ ਕੇ ਲੈ ਗਏ।
ਇਸ ਚੀਜ਼ ਦੀ ਵਾਰਦਾਤ ਦੀ ਕੋਈ ਫੋ- ਆਪਣਾ ਸੀਸੀਟੀਵੀ ਸੀਸੀਟੀਵੀ ਹੈਗੀ ਆ?
ਸੀਸੀਟੀਵੀ ਸਾਡੇ ਕੋਲ, ਅਸੀਂ ਆਂਢੀ ਗੁਆਂਢੀ ਫੈਕਟਰੀ ਦੀ ਅ, ਕਢਵਾਈ ਹੈ। ਅਸੀਂ ਸਾਡੇ ਕੇ- ਫੈਕਟਰੀ ਦੇ ਵਿੱਚ ਤਾਂ ਕੈਮਰੇ ਚੱਲਦੇ ਨਹੀਂ ਸੀ ਰਾਤ ਨੂੰ, ਤੇ ਆਂਢੀ ਗੁਆਂਢੀ ਦੀ ਕਢਾਈ ਹੈ। ਆਂਢੀ ਗੁਆਂਢੀ ਦੇ ਵਿੱਚ ਆਇਆ ਵੀ ਆਟੋ ਵਾਲਾ ਇੱਕ ਸਮਾ- ਇੱਕ ਰਾਤੀ ਤਿੰਨ ਵਜੇ ਆਇਆ ਸਮਾਨ ਲੋਡ ਕਰਨ, ਸਵਾ ਤਿੰਨ ਵਜੇ ਨਿਕਲ ਗਿਆ ਤੇ ਇੱਥੇ ਸਾਰੇ ਮੇਰੀ ਫੈਕਟਰੀ ਦੇ ਬਾਹਰ ਨਾ ਲੜਕੇ ਘੁੰਮਦੇ ਪਏ ਸੀਗੇ, ਸਾਹਮਣੇ ਖੜੇ ਵੀ ਰਹੇ ਕਾਫੀ ਦੇਰ ਮੇਰੀ ਫੈਕਟਰੀ ਦੇ ਬਾਹਰ। ਸਾਡੇ ਅ, ਸਾਡੇ ਸਾਹਮਣੇ ਫੈਕਟਰੀ ਵਾਲਿਆਂ ਨੇ ਸੀਸੀਟੀਵੀ ਲਾਇਆ ਹੋਇਆ, ਉਹ ਸਾਰੇ ਏਰੀਆ ਦੇ ਵਿੱਚ ਆ ਰਿਹਾ ਵੀ ਤਿੰਨ ਅ, ਅੱਠ ਤੋਂ ਨੌ ਲੜਕੇ ਸੀਗੇ ਜਿਹੜੇ ਬਾਹਰ ਖੜੇ ਸੀਗੇ। ਇਹ ਇਹ ਫਿਰ ਨਾਲ ਹੀ ਇਹ ਅੱਠ- ਵ- ਦੋ ਤਿੰਨ ਵਾਰੀ ਇਹਨਾਂ ਨੇ ਗੇੜਾ ਵੀ ਮਾਰਿਆ, ਇਹਨਾਂ ਨੇ ਵਾਪਸ ਇੱਥੇ ਖੜੇ ਵੀ ਰਹੇ ਕਾਫੀ ਦੇਰ। ਉਸ ਉਸ ਤੋਂ ਬਾਅਦ ਫਿਰ ਅੱਗੇ ਨੂੰ ਚਲੇ ਗਿਆ ਇਹ, ਬੈਕ ਫੈਕਟਰੀ ਦੇ ਬੈਕ ਵੱਲ ਨੂੰ ਹੋ ਗਿਆ ਇਹ, ਅੱਗੇ ਬੈਕ ਤੋਂ ਹੀ ਤੋੜਿਆ ਇਹਨਾਂ ਨੇ।
ਤੁਹਾਨੂੰ ਅਹ, ਉਹਦੇ ਵਿੱਚ ਕੀ ਨਜ਼ਰ ਆ ਰਿਹਾ ਸੀਸੀਟੀਵੀ ਦੇ ਵਿੱਚ ਕਿ ਕਿ- ਕਿੱਦਾਂ ਲੈ ਕੇ ਗਏ ਸਾਰਾ ਸਮਾਨ ਉਹ?
ਇਹ ਸਰ ਸੀਸੀਟੀਵੀ ਦੇ ਵਿੱਚ ਤਾਂ ਸਰ ਐਕਚੁਅਲ ਦੇ ਵਿੱਚ ਬੈ- ਬੈਕ ਤੇ ਤਾਂ ਸਾਡੇ ਖੇਤ ਹੈਗੇ ਆ, ਜਿਹੜੇ ਜਿੱਥੋਂ ਚੌਂਕ ਤੋਂ ਨਿਕਲੇ ਆ ਇਹ, ਉੱਥੋਂ ਆਟੋ ਨਿਕਲਿਆ ਭਰਿਆ ਹੋਇਆ ਔਰ ਉੱਥੋਂ ਦੀ ਇਹਨਾਂ ਦੀ ਐਂਟਰੀ ਦਿਖਾ ਰਹੇ ਵੀ ਸਾਈਕਲ ਤੋਂ ਐਂਟਰੀ ਹੋਈ ਇਹਨਾਂ ਦੀ।
ਓਕੇ, ਤੇ ਸਰ ਅ, ਤੁਹਾਡੇ ਵੱਲੋਂ ਮਾਮਲਾ ਦਰਜ ਕਰਵਾਇਆ ਗਿਆ?
ਅਸੀਂ ਸਰ ਪਰ- ਅ, ਪ- ਅਸੀਂ ਕੱਲ੍ਹ ਦੇ ਸਵੇਰ ਦੀ ਅ, ਦਰਖਾਸਤ ਦਿੱਤੀ ਹੋਈ ਹੈ। ਉਹ ਇਹਨਾਂ ਨੇ ਪਹਿਲਾਂ ਕਿਹਾ ਵੀ ਅਸੀਂ ਅ, ਸਾਡੇ ਕੋਲ ਕੋਈ ਅਫਸਰ ਨਹੀਂ ਹੈ ਫਿਲਹਾਲ ਥਾਣੇ ਵਿੱਚ ਮੌਜੂਦ। ਇੱਕ ਏਐਸਆਈ ਸਾਹਿਬ ਸੀਗੇ, ਉਹ ਕਹਿੰਦੇ ਮੈਂ ਤਾਂ ਪਰਚਾ ਦੇਣਾ ਤਿੰਨ ਸੌ ਦੋ ਦਾ, ਮੇਰੇ ਕੋਲ ਟਾਈਮ ਨਹੀਂ ਹੈਗਾ। ਤੇ ਫਿਰ ਬਾਕੀ ਐਸਐਚਓ ਸਾਹਿਬ ਨਾਲ ਵੀ ਉਹਨੇ- ਉਹਨੇ ਰੀ- ਅ, ਆਪਣਾ ਕੰਪਿਊਟਰ ਆਪਰੇਟਰ ਨੇ ਗੱਲ ਕੀਤੀ ਵੀ ਇੱਦਾਂ ਦਾ ਮਾਮਲਾ ਆਇਆ। ਐਸਐਚਓ ਸਾਹਿਬ ਕਹਿੰਦੇ ਕੋਈ ਗੱਲ ਨਹੀਂ, ਹਲੇ ਮੈਂ ਮੈਂ ਵੀ ਬਿਜ਼ੀ ਹਾਂ, ਇਹਨੂੰ ਆਪਾਂ ਸ਼- ਕੱਲ੍ਹ ਸ਼ਾਮ ਨੂੰ ਦੇਖ ਲਾਂਗੇ। ਸ਼ਾਮ ਨੂੰ ਫਿਰ ਜੇ ਦੁਬਾਰਾ ਗੱਲ ਹੋਈ ਟਾਈਮ ਉਹਦੇ ਨਾਲ ਅ, ਆਪਣਾ ਕੰਪਿਊਟਰ ਆਪਰੇਟਰ ਨਾਲ ਥਾਣੇ ਬੈਠੇ ਜਿਹੜੇ ਜਿਹਨਾਂ ਨੇ ਦਰਖਾਸਤ ਸਾਡੀ ਲਿਖੀ ਸੀਗੀ, ਉਹ ਕਹਿੰਦੇ, ਐਸਐਚਓ ਸਾਹਿਬ ਕਹਿੰਦੇ ਵੀ ਸਾਡੇ ਸਾਡੇ ਚਲਾਨ ਵਗੈਰਾ ਪੇਸ਼ ਕਰਨੇ ਆ, ਅਸੀਂ ਕੱਲ੍ਹ ਦੇਖਾਂਗੇ। ਹੁਣ ਅੱਜ ਵੀ ਗੱਲ, ਅੱਜ ਸਵੇਰ ਦਾ ਵੀ ਕੋਈ ਨਹੀਂ ਆਇਆ ਹਾਲੇ ਤੱਕ, ਮੌਕਾ ਦੇਖਣ ਨਹੀਂ ਕੋਈ ਆਇਆ, ਕੋਈ ਕਾਰਵਾਈ ਨਹੀਂ ਕੀਤੀ ਇਹਨਾਂ ਨੇ, ਕੋਈ ਕੁਛ ਨਹੀਂ। ਹੁਣ ਵੀ ਇਹ, ਅ, ਗੱਲ ਹੋਈ ਸੀ ਕਿ ਕਹਿੰਦੇ ਪੰਜ ਕੁ ਵਜੇ ਸਾਨੂੰ ਆ ਪੰਜ ਕੁ ਵਜੇ ਸਾਨੂੰ ਆ ਕੇ ਥਾਣੇ ਮਿਲਿਓ, ਫਿਰ ਆਪਾਂ ਆਉਂਦੇ ਹਾਂ ਤੁਹਾਡੇ ਨਾਲ।
ਤੇ ਸਰ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਲੁਧਿਆਣਾ ਮਹਾਨਗਰ ਕਿਹਾ ਜਾਂਦਾ, ਲਗਾਤਾਰ ਚੋਰੀ ਦੀਆਂ ਜਿਹੜੀ ਵਾਰਦਾਤਾਂ ਵਧੀਆਂ, ਕੀ ਕਾਰਨ ਹੈ ਚੋਰੀ ਦੀਆਂ ਵਾਰਦਾਤ ਵਾਰਦਾਤਾਂ ਵਧਣ ਦਾ?
ਸਰ, ਨਸ਼ਾ ਹਰ ਜਗ੍ਹਾ ਤੇ ਨਸ਼ਾ, ਹਰ ਚੌਂਕ ਦੇ ਵਿੱਚ ਨਸ਼ਾ ਹੈ। ਇੱਥੇ ਤਾਜਪੁਰ ਰੋਡ ਦੇ ਜੇਲ੍ਹ ਦੇ ਸਾਹਮਣੇ ਏਰੀਏ ਦੇ, ਜਦੋਂ ਆਪਾਂ ਜੇਲ੍ਹ ਖਤਮ ਹੁੰਦੀ ਹੈ, ਆਪਾਂ ਸਾਹਮਣੇ ਕ੍ਰਾਸ ਕਰਕੇ ਅੰਦਰ ਜਾਂਦੇ ਹਾਂ, ਹਰ ਜਗ੍ਹਾ ਦੇ ਵਿੱਚ ਨਸ਼ਾ ਹੀ ਨਸ਼ਾ ਪਿਆ ਹੈ। ਇੱਥੇ ਨਸ਼ਾ ਸੌਦਾਗਰ ਇੰਨੇ ਆ, ਕਿੰਨੇ ਕਮਰੇ ਕੁਆਟਰ ਬੰਦ ਪਏ ਆ, ਸਿਗਰਟਾਂ ਉੱਥੇ ਭਰੀਆਂ ਹੋਈਆਂ, ਅ, ਟੀਕੇ ਉੱਥੇ ਪਏ, ਇੰਜੈਕਸ਼ਨ ਪਏ ਆ। ਆ ਮੇਰੀ ਦੋ ਗਲੀ ਤੋਂ ਪਹਿਲਾਂ ਹੀ ਕੁਆਟਰ ਬਣੇ ਹੋਏ ਆ, ਉੱਥੇ ਅੱਠ ਨੌ ਕੁਆਟਰ ਹੈ ਸਾਰੇ ਉੱਥੇ, ਮਤਲਬ ਆ- ਆਸੇ-ਪਾਸੇ ਭੰਗ ਵਗੈਰਾ ਲੱਗੀ ਹੋਈ ਹੈ।
ਕਿੰਨੇ ਟਾਈਮ ਤੋਂ ਸਰ ਤੁਸੀਂ ਫੈਕਟਰੀ ਚਲਾ ਰਹੇ ਹੋ?
ਮੇਰੇ ਕੋਲ ਅ, ਇੱਥੇ- ਇੱਥੇ ਅਸੀਂ ਫੈਕਟਰੀ ਬਣਾਈ ਹੈ, ਅਕਤੂਬਰ 'ਚ ਫੈਕਟਰੀ ਬਣਾਈ ਹੈ ਇਹ ਦੋ ਹਜ਼ਾਰ ਚੌਵੀ ਦੇ ਵਿੱਚ।
ਤੇ ਕੀ ਮਾਹੌਲ ਹੈ ਇੱਧਰ, ਕੀ ਕੁਛ?
ਮੈਂ ਕਿਹਾ ਸਰ, ਫੈਕਟਰੀ ਵਾਲੇ ਸਾਰੇ ਸ- ਸਾਰੇ ਡਰੇ ਹੋਏ ਆ। ਤੁਸੀਂ ਹਰ ਫੈਕਟਰੀ ਵਾਲੇ ਕੋਲ ਬਿਆਨ ਲੈ ਕੇ ਦੇਖੋ। ਮੇਰੇ ਤੋਂ ਪਹਿਲਾਂ ਪਹਿਲਾਂ ਮੇਰੀ ਮੇਰਾ ਕੰਮ ਮੇਰਾ ਇਹਨਾਂ ਨੇ ਇੱਕ ਵਜੇ ਆਏ ਆ ਮੇਰੇ ਕੋਲ ਫੈਕਟਰੀ ਦੇ ਬਾਹਰ। ਉਸ ਤੋਂ ਪਹਿਲਾਂ ਬਾਰਾਂ ਵਜੇ ਇਹਨਾਂ ਨੇ ਮੇਰੇ ਚੌਂਕ ਵਾਲੀ ਫੈਕਟਰੀ ਦੇ ਵਿੱਚ ਕੱਪੜਾ ਪਾਇਆ ਕਿਸੇ ਫੈਕ- ਕਿਸੇ ਕੰਮ ਕੈਮਰੇ ਉੱਪਰ, ਉੱਥੇ ਰੌਲਾ ਪੈ ਗਿਆ, ਉੱਥੋਂ ਦੀ ਭੱਜ ਕੇ ਇੱਧਰ ਆ ਗਏ ਇਹ।
ਠੀਕ ਹੈ।
ਤੇ ਉਸ ਤੋਂ ਇੱਕ ਦਿਨ ਪਹਿਲਾਂ ਮੇਰੇ ਸਾਹਮਣੇ ਫੈਕਟਰੀ ਦੇ ਵਿੱਚ ਏਸੀ ਵਗੈਰਾ ਚੋਰੀ ਹੋ ਗਏ। ਦੋ ਮਹੀਨੇ ਪਹਿਲਾਂ ਉਹਨਾਂ ਦੇ ਥਾਨ ਚੋਰੀ ਹੋ ਗਏ ਔਰ ਹਫਤਾ ਪਹਿਲਾਂ ਸਾਡੀ ਫੈਕ ਅ, ਕੋ- ਕੋਲ ਹੀ ਫੈਕਟਰੀ ਆ, ਉੱਥੇ ਵੀ ਉਹਨਾਂ ਐਲੂਮੀਨੀਅਮ ਐਲੂਮੀਨੀਅਮ ਦੀ ਪਾਈਪਾਂ ਵਗੈਰਾ ਸੀਗੀਆਂ, ਐਲੂਮੀਨੀਅਮ ਦਾ ਸਮਾਨ ਸੀ, ਉਹ ਵੀ ਚੋਰੀ ਹੋ ਗਿਆ।
ਉਹ- ਉਹ ਕੋਈ ਪੀਸੀਆਰ ਨਹੀਂ। ਫੈਕਟਰੀ ਵਾਲਿਆਂ ਨੇ ਥਾਣੇ ਵਾਲੇ ਕੋਲ ਜਾਣਾ ਵੀ ਬੰਦ ਕਰਤਾ, ਕਿਉਂਕਿ ਥਾਣੇ ਵਾਲੇ ਕੁਝ ਨਹੀਂ ਸੁਣਦੇ ਹੈਗੇ। ਥਾਣੇ ਵਾਲੇ ਕੋਈ ਕਾਰਵਾਈ ਨਹੀਂ ਕਰਦੇ। ਇੱਕ ਵਾਰੀ ਇੰਸਪੈਕਸ਼ਨ ਬਾਅਦ ਵੀ ਨਹੀਂ ਆਉਂਦੇ, ਇੱਕ ਵਾਰੀ ਚੈਕਿੰਗ ਕਰਨ ਵੀ ਨਹੀਂ ਆਉਂਦੇ ਕੀ ਹੈਗਾ ਕੀ ਨਹੀਂ ਆ। ਅਗਰ ਕਿਸੇ ਨਾਲ ਕੋਈ ਹਾਦਸਾ ਹੋ ਜਾਂਦਾ ਤਾਂ ਵੀ ਨਹੀਂ ਆਉਂਦੇ ਥਾਣੇ ਵਾਲੇ।
ਠੀਕ ਹੈ ਜੀ।
ਦੇਖਣ ਵੀ ਨਹੀਂ ਆਉਂਦੇ।
ਤੁਸੀਂ ਕੀ ਕਹਿਣਾ ਚਾਹੋਗੇ ਮੈਡਮ?
ਸਰ, ਮੇਨ ਜਿਹੜੇ ਚੋਰੀਆਂ ਦਾ ਕਾਰਨ ਹੈ ਉਹ ਪੁਲਿਸ ਹੈ, ਕਿਉਂਕਿ ਪੁਲਿਸ ਕੁਝ ਨਹੀਂ ਕਰ ਰਹੀ। ਅਗਰ ਪੁਲਿਸ ਆਪਣਾ ਕੰਮ ਅੱਛੇ ਤਰੀਕੇ ਨਾਲ ਕਰੇਗੀ, ਇੱਕ ਚੋਰੀ ਹੋ ਰਹੀ ਹੈ, ਅਗਰ ਚੋਰ ਨੂੰ ਪਕੜਿਆ ਜਾਏਗਾ ਤਾਂ ਚੋਰ ਦੀ ਕੋਈ ਮਜਾਲ ਹੀ ਨਹੀਂ ਹੈ ਦੂਜੀ ਵਾਰੀ ਚੋਰੀ ਕਰ ਸਕੇ। ਪੁਲਿਸ ਤਾਂ ਆਂਦੀ ਨਹੀਂ ਹੈ। ਅਗਰ ਪੁਲਿਸ ਆਏਗੀ ਤਾਂ ਹੀ ਤਾਂ ਲੋਕਾਂ ਲਈ ਕੁਝ ਕਰੇਗੀ। ਸਰ, ਪੁਲਿਸ ਆਪਣਾ ਕੰਮ ਕਰੇਗੀ, ਸਾਨੂੰ ਲੋਕਾਂ ਨੂੰ ਮਰਨ ਦੀ ਲੋੜ ਹੀ ਨਹੀਂ ਹੈ।
ਠੀਕ ਹੈ ਜੀ।
ਸ- ਸਾਡੀ ਇਹੀ ਹੈ ਰਿਕੁਐਸਟ, ਪਲੀਜ਼ ਔਰ ਪਲੀਜ਼ ਉਹ ਚੋਰਾਂ ਨੂੰ ਪਕੜਿਆ ਜਾਵੇ, ਸਾਡਾ ਮਾਲ ਬਰਾਮਦ ਕਰਵਾਇਆ ਜਾਵੇ ਬਸ।
ਸਰ, ਜਿਹੜਾ ਤੁਹਾਡਾ ਮਾਲ ਬਰਾਮਦ ਹੋਇਆ ਵਾ, ਕੀ ਉਹਦੇ ਉਹਦਾ ਕੋਈ ਪ੍ਰੂਫ ਹੈਗਾ ਵਾ ਤੁਹਾਡੇ ਕੋਲ ਕਿ ਕਿੰਨਾ ਤੁਸੀਂ ਮਾਲ ਪਰਚੇਸ?
ਮੇਰੇ ਕੋਲ ਸਾਰੇ ਬਿੱਲ ਹੈਗੇ ਸਰ, ਸਾਰੇ ਮਾਲ ਦੇ, ਸਾਰੀ ਪਰਚੇਜ਼ ਦੇ ਬਿੱਲ ਹੈ। ਦੋ ਦੋ- ਤਿੰਨ ਦਿਨ ਪਹਿਲਾਂ ਮੇਰਾ ਪਰਚੇਜ਼ ਉਤਰੀ ਹੈ ਮੇਰੀ ਸਾਰੀ।
ਠੀਕ ਹੈ ਜੀ।
ਹਰ ਚੀਜ਼ ਦੀ ਮੇਰੇ ਕੋਲ ਪਰਚੇਜ਼ ਦੇ ਬਿੱਲ ਹੈਗੇ ਆ ਸਾਰਿਆਂ ਦੇ, ਪਰ ਅ, ਮਾਲ ਤਾਂ ਬਰਾਮਦ ਕੋਈ ਹੋਇਆ ਹੀ ਨਹੀਂ ਸਰ। ਜਿਹੜਾ ਚੋਰੀ ਹੋਇਆ ਸਾਰਾ, ਉਹਦਾ ਤਾਂ ਉਹਦੀ ਕੋਈ ਬਰਾਮਦਗੀ ਦਾ ਕੋਈ ਲੱਗਦਾ ਹੀ ਨਹੀਂ ਵੀ ਕੋਈ ਬਰਾਮਦ ਹੋਊਗਾ ਵੀ, ਕਿਉਂਕਿ ਹਾਲੇ ਤੱਕ ਕੋਈ ਸੀਸੀਟੀਵੀ ਨਹੀਂ, ਪੁਲਿਸ ਨੇ ਮੌਕਾ ਹੀ ਨਹੀਂ ਦੇਖਿਆ ਕਿ ਬਰਾਮਦ ਕੀ ਹੋਣਾ ਮਾਲ ਵਿੱਚ। ਔਰ ਫੈਕਟਰੀ ਵਾਲੇ ਕਹਿੰਦੇ ਆਸੇ ਪਾਸੇ ਵਾਲੇ ਮਾਹੌਲ ਦੇ ਵਿੱਚ ਇੰਨਾ ਹੈ ਵੀ ਅਗਰ ਕੋਈ ਚੋਰੀ ਹੁੰਦਾ ਤਾਂ ਮਿਲਣਾ ਨਹੀਂ ਹੈ ਹਰ ਫੈਕਟਰੀ ਵਾਲੇ ਨੂੰ।
ਕਹਿੰਦੇ ਆ, ਸ- ਜਿਹਨੂੰ ਵੀ ਅਸੀਂ ਕਹਿੰਦੇ ਆ ਕਿ ਅਸੀਂ ਕੋਈ ਐਕਸ਼ਨ ਲੈਣਾ, ਸਭ ਕਹਿੰਦੇ ਆ ਚੁੱਪ ਕਰਕੇ ਬਹਿ ਜਾਓ, ਕਿਸੇ ਨੇ ਕੁਝ ਨਹੀਂ ਕਰਨਾ, ਪੁਲਿਸ ਨੇ ਕੁਝ ਨਹੀਂ ਕਰਨਾ। ਸਰ, ਕੀ ਕਰ ਸਕਦੇ ਆ? ਲੋਕਾਂ ਵਿੱਚ ਹੈ ਹੀ ਹੈ ਪੁਲਿਸ। ਅਗਰ ਪੁਲਿਸ ਸਾਡੇ ਲਈ ਕੁਝ ਨਹੀਂ ਕਰੇਗੀ ਤਾਂ ਅਸੀਂ ਕਿੱਥੇ ਜਾਵਾਂਗੇ, ਦੱਸੋ?
ਤੇ ਜਿਵੇਂ ਕਿ ਤੁਸੀਂ ਦੇਖਿਆ, ਜਿਹੜੇ ਫੈਕਟਰੀ ਦੇ ਮਾਲਕ ਨੇ ਜਿਨ੍ਹਾਂ ਦੀ ਚੋਰੀ ਹੋਈ ਆ, ਉਹਨਾਂ ਵੱਲੋਂ ਦੱਸਿਆ ਗਿਆ ਕਿ ਪਰਸੋਂ ਰਾਤ ਨੂੰ ਜਿਹੜੀ ਆ ਉਹ ਚੋਰੀ ਹੋਈ ਆ ਤਾਂ ਕੱਲ ਇਹਨਾਂ ਵੱਲੋਂ ਜ- ਅ, ਵੱਲੋਂ ਜਿਹੜੀ ਆ ਟਿੱਬਾ ਰੋਡ ਥਾਣੇ ਦੇ ਵਿੱਚ ਦਰਖਾਸਤ ਦਿੱਤੀ ਗਈ, ਲੇਕਿਨ ਹਲੇ ਤੱਕ ਵੀ ਜਿਹੜਾ ਕੋਈ ਪੁਲਿਸ ਪ੍ਰਸ਼ਾਸਨ ਮੌਕੇ ਤੇ ਨਹੀਂ ਪਹੁੰਚਿਆ ਕਿ ਮੌਕਾ ਵੀ ਆ ਕੇ ਇੱਥੇ ਦੇਖਣ। ਤੇ ਇਹਨਾਂ ਨੇ ਦੱਸਿਆ ਕਿ ਜਿਹੜਾ ਚੋਰੀ ਦਾ ਜਿਹੜਾ ਮੇਨ ਕਾਰਨ ਆ ਉਹ ਨਸ਼ਾ ਵਾ, ਕਿਉਂਕਿ ਪੰਜਾਬ ਦੇ ਵਿੱਚ ਤੁਸੀਂ ਵੀ ਦੇਖ ਰਹੇ ਹੋ ਲਗਾਤਾਰ ਜਿਹੜਾ ਨਸ਼ੇ ਨਸ਼ੇ ਦਾ ਕਾਰੋਬਾਰ ਉਹ ਵੱਧਦਾ ਹੀ ਜਾ ਰਿਹਾ ਵਾ। ਤੇ ਜਿਹੜੇ ਚੋਰ ਨੇ ਉਹਨਾਂ ਨੂੰ ਕਿ ਆਪਣਾ ਚੋਰੀ ਇਸ ਲਈ ਕਰਨੀ ਪੜੇ ਕਿਉਂਕਿ ਉਹਨਾਂ ਨੂੰ ਨਸ਼ਾ ਨਸ਼ਾ ਕਰਨਾ ਹੁੰਦਾ ਹੈ ਤਾਂ ਉਹਨਾਂ ਨੂੰ ਪੈਸਾ ਦੀ ਲੋੜ ਹੁੰਦੀ ਹੈ, ਤਾਂ ਇਹੋ ਜਿਹੀ ਵਾਰਦਾਤਾਂ ਨੂੰ ਉਹ ਅੰਜਾਮ ਦਿੰਦੇ ਨੇ। ਬਾਕੀ ਅਸੀਂ ਟਿੱਬਾ ਰੋਡ ਥਾਣੇ ਵਿੱਚ ਜਾ ਕੇ ਐਸਐਚਓ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਵੱਲੋਂ ਇਹਦੇ ਇਸ ਮਾਮਲੇ ਵਿੱਚ ਕੀ ਕਾਰਵਾਈ ਪਾਈ ਗਈ।
ਹਾਂ, ਉਹ ਕੰਪਲੇਂਟ ਆਈ ਆ ਕੋਈ ਅ, ਜਿਹੜੀ ਫੈਕਟਰੀ ਚੋਰੀ ਹੋਈ ਉਹਦੀ ਕੰਪਲੇਂਟ ਆਈ ਆ ਤੇ ਉਹ ਆਪ ਤਫਤੀਸ਼ ਕਰ ਰਹੇ ਆ। ਮੌਕਾ ਦੇਖ ਕੇ ਜੋ ਵੀ ਬਣਦੀ ਕਾਰਵਾਈ ਕਰਦੇ।
ਸਰ, ਫੈਕਟਰੀ ਮਾਲਕ ਦਾ ਇਹ ਕਹਿਣਾ ਹੈਗਾ ਕਿ ਦੋ ਦਿਨ ਹੋ ਗਏ ਆ ਚੋਰੀ ਹੋਈ ਨੂੰ, ਲੇਕਿਨ ਪੁਲਿਸ ਮੌਕਾ ਦੇਖਣ ਵੀ ਨਹੀਂ ਗਈ ਹਲੇ।
ਅੱਛਾ, ਨਹੀਂ, ਸਾਡੇ ਕੋਲ ਤੇ ਮ- ਮੇਰੇ ਨੋਟਿਸ 'ਤੇ ਅੱਜ ਆਇਆ।
ਅੱਛਾ ਜੀ।
ਅੱਜ ਆਇਆ, ਮੈਂ ਭੇਜ ਰਿਹਾ ਡਿਊਟੀ ਅਫਸਰ ਨੂੰ, ਭੇਜ ਕੇ ਹੁਣੇ ਜੋ ਬਣਦੀ ਕਾਰਵਾਈ ਕਰਦੇ
ਸਰ, ਪਰਿਵਾਰ ਕਾਫੀ ਰੋ ਰਿਹਾ ਸੀਗਾ, ਮਾਲਕ ਵੀ ਪਰੇਸ਼ਾਨ ਸੀ, ਕਹਿੰਦੇ ਵੀ ਉੱਥੇ ਅਕਸਰ ਚੋਰੀਆਂ ਹੁੰਦੀਆਂ ਨੇ। ਤਾਂ ਸੀਸੀਟੀਵੀ ਵੀ ਆਈ ਹੈ ਜਿਹਦੇ ਵਿੱਚ ਨੌਂ ਤੋਂ ਦਸ ਬੰਦੇ ਜਿਹੜੇ ਰਾਉਂਡ ਅਪ ਹੋਏ ਆ, ਉਹ ਅ, ਪਹਿਲਾਂ ਰੈਕੀ ਕਰਦੇ ਆ, ਉਸ ਤੋਂ ਬਾਅਦ ਜਿਹੜੀ ਉੱਥੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਔਰ ਘਰ ਦੀ ਜਿਹੜਾ ਜਿਹੜਾ ਮਕ- ਅ, ਉਹਨਾਂ ਦਾ ਫੈਕਟਰੀ ਹੈਗੀ, ਉਹਦੀ ਪਿੱਛੋਂ ਦੀ ਨੌਂ ਇੰਚੀ ਦੀਵਾਰ ਤੋੜ ਕੇ ਉਹਨਾਂ ਨੇ ਹੋਲ ਬਣਾਇਆ ਵੱਡਾ, ਉਹਦੇ ਵਿੱਚੋਂ ਜਿਹੜੇ ਆ ਕੇ ਜਿਹੜੇ ਕੋਪਰ ਦੇ ਰੋਲ ਚੋਰੀ ਕੀਤੇ ਆ।
ਕਰ ਲੈਂਦੇ ਕਰ ਲੈਂਦੇ ਮੈਂ ਮਾ- ਆਪ ਮੌਕਾ ਦੇਖਦਾ, ਦੇਖ ਕੇ ਜੋ ਵੀ ਆ, ਜਿਹੜੇ ਵੀ ਬੰਦੇ ਆਪਾਂ ਫੜ ਲੈਂਦੇ ਆ, ਠੀਕ ਹੈ ਨਾ, ਜੋ ਬਣਦੀ ਕਾਰਵਾਈ ਕਰਦੇ।
ਠੀਕ ਹੈ।